ਉਹਨਾਂ ਨੂੰ ਕਹੋ ਕਿ ਭਾਈ ਕਾਹਤੇ ਨਾ ਭਾਈ ਤੂੰ ਆਪਣਾ ਐਫੀਡੇਵਿਟ ਬਣਾ ਤੇ ਕੰਮ ਕਰ ਆਪਣਾ ਬਸ।
ਮੈਂ
ਉਹਨੂੰ ਤੁਸੀਂ ਆਪ ਤਾਂ ਚਲੋ ਗਾਈਡ ਤਾਂ ਕਰੋ ਉਹਨਾਂ ਨੂੰ।
ਮੇਰੇ ਤੱਕ ਮੈਂ ਤਾਂ ਕਹਿ ਰਿਹਾ ਸਾਰੇ ਖੜੇ।
ਆਮ ਬੰਦੇ ਨੂੰ ਨਹੀਂ ਲੋੜ।
ਆਮ ਬੰਦੇ ਨੂੰ ਕੋਈ ਜ਼ਰੂਰਤ ਨਹੀਂ, ਖੱਜਲ ਖੁਆਰ ਹੋਣੇ ਵਾਲਾ ਕੰਮ ਹੈ ਲੋਕਾਂ ਦਾ। ਲੋਕਾਂ ਨੂੰ ਦੱਸੋ ਜੀ, ਮਾੜਾ ਜਿਹਾ ਗਾਈਡ ਕਰੋ ਜਿਹੜੇ ਪ੍ਰੋਟੈਸਟ ਬੈਠਾ।
ਨਹੀਂ, ਤੁਸੀਂ ਇਹ ਤਾਂ ਤੁਹਾਨੂੰ ਹੀ ਪਤਾ, ਤੁਸੀਂ ਤੁਹਾਡੀ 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 ਕਿੰਨੀ ਸਰਵਿਸ ਹੋ ਗਈ, ਤੁਹਾਨੂੰ ਹੀ ਪਤਾ ਵੀ ਪਿੰਡਾਂ ਵਾਲੇ ਨਹੀਂ ਸਮਝਦੇ।
ਉਹ ਉਹ ਡਿਊਟੀ ਵੱਖਰੀ ਲੱਗੀ ਹੋਈ ਇਲੈਕਸ਼ਨ ਨਹੀਂ ਮੈਂ ਡੇਰੋ
ਉਹਨੂੰ ਤਾਂ ਉਹਨਾਂ ਪਤਾ ਵੀਡੀਓ ਛੱਬੀ ਸਾਹਿਬ ਨੂੰ ਪੰਜ ਨੂੰ ਪਾਸ।
ਸਾਡੇ ਪਿੰਡ ਦੀ ਇਹ ਪੰਚਾਇਤ ਆ ਜਿਹੜੀ ਬਣੀ ਸੰਮਤੀ ਨਾਲ ਬਣੀ ਆ, ਇਹ- ਇਹਨਾਂ ਨੂੰ ਵੀ ਕੱਲ ਦੇ ਗੇੜੇ ਮਰਵਾਤੇ।
ਸਰ, ਕੱਲ ਦਾ ਪਤਾ ਉਹ ਹਜੇ ਤੱਕ ਅੱਠ ਪਿੰਡਾਂ ਦਾ ਉਹਦੇ ਕੋਲ ਅੱਠ।
ਹਾਂਜੀ ਹਾਂ, ਬਹੁਤ।
ਬਾਅਦ
ਸਰ, ਜਿਹੜੇ ਜਿਹੜੇ ਆਰਓ ਲੱਗੇ ਹੋਏ ਆ,
ਸਰ ਸਰ
ਹੂੰ
ਜੇ ਤਾਂ ਮਤਲਬ ਐਫੀਡੇਵਿਟ ਇਲੈਕਸ਼ਨ ਕਮਿਸ਼ਨ ਪੰਜਾਬ ਨੇ ਕੱਢਿਆ ਹੋਇਆ, ਜੇ ਨਹੀਂ ਐਨਓਸੀ ਹੈਗੀ ਤਾਂ ਤੁਸੀਂ ਐਫੀਡੇਵਿਟ ਲਾ ਸਕਦੇ।
ਹੂੰ ਹੂੰ ਦੇ ਸਕਦੇ
ਸੇਵਾ ਤੋਂ ਹੋਣਾ।
ਐਫੀਡੇਵਿਟ ਲਾ ਨਹੀਂ ਜੇ ਤਾਂ ਜ਼ਰੂਰੀ ਹੈ ਜੀ, ਇਹ ਵੀਡੀਓ ਦਾ ਅਫਸਰ
ਨਹੀਂ ਜੀ, ਫਿਰ ਉਹ ਡੀਆਰਓ ਸਾਹਿਬ ਨਾਲ ਗੱਲ ਕਰੋ।
ਸਰ, ਪਤਾ ਕੀ ਗੱਲ ਜਦ ਜਦ ਸੇ
ਵੀਡੀਓ ਦਾ ਅਫਸਰ ਦੇ ਐਨਓਸੀ ਲੈਣੀ ਜ਼ਰੂਰੀ ਹੈ। ਦੱਸੋ, ਕੋਈ
ਮੈਂ ਡੀਆਰਓ ਦਾ ਨੰਬਰ
ਦੇਖੋ ਸਰ
ਵਿਹਲੇ ਤਾਂ ਹੈ
ਤੁਹਾਨੂੰ ਦੱਸਤਾ ਸੀ ਸਾਰਾ
ਸਰ ਜਦ
ਨਹੀਂ ਇੰਨੇ ਲੋਕ।
ਡੀਆਰਓ ਸਾਹਿਬ
ਸਰ ਜਦ ਸੇਵਾ ਹੀ
ਉਹਨਾਂ
ਕਿੱਥੇ ਨੇ?
ਘੋਸ਼ਣਾ।
ਨਾਲ ਕਰੋ, ਆਰਓ ਉਹਨਾਂ ਦੇ ਅੰਡਰ ਨੇ।
ਇੱਥੇ ਹੈਗੇ ਨੇ ਉਹਨੇ। ਮੈਂ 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 ਸਮਝਦਾ, ਪਰ ਇੰਨਾ ਨਾ ਇੰਨੇ ਹਰਾਸ ਹੋ ਰਹੇ ਲੋਕ, ਬਹੁਤ ਜਾ ਕੇ ਹਾਲ ਦੇਖੋ ਬਾਹਰ ਜਾ ਕੇ।
ਨਹੀਂ, ਅਸੀਂ ਤਾਂ ਕਹਿ ਦੇਖੋ, ਮੇਰੇ ਕੋਲ ਆਉਂਦੇ, ਮੈਂ ਜਵਾਬ ਨਹੀਂ ਦੇ ਸਕਦਾ।
ਸਰ,
ਮੇਰੇ ਕੋਲ ਐਨਓਸੀ ਲੈਣ ਨੂੰ ਆਉਂਦਾ, ਮੈਂ ਤਾਂ ਦੇ
ਨਹੀਂ ਜਵਾਬ ਨਾ ਤੇ ਇਹਨੂੰ ਲੋੜ ਹੀ ਨਹੀਂ। ਉਹ
ਇਹ ਤਾਂ ਸਰ ਉਹ ਜਿਹੜੇ
ਲੋੜ
ਕਿਉਂ ਕਿਉਂ ਆਰਓ ਕਿਉਂ ਕਿਉਂ ਆਰਓ
ਬੰਦੇ ਜਿਹੜੇ ਬੰਦੇ ਇਲੈਕਸ਼ਨ
ਨਹੀਂ ਨਹੀਂ
ਐਫੀਡੇਵਿਟ ਮੰਗਦੇ, ਠੀਕ ਹੈ।
ਤੁਸੀਂ ਗੱਲ ਸਮਝੇ, ਆਰਓ ਨੇ ਲੈਣੇ ਜੀ, ਉਹ ਲੈ ਲਓ ਤੁਸੀਂ।
ਯਾਰ ਸਰ, ਜਦ ਸੇਵਾ ਘੋਸ਼ਣਾ ਪੱਤਰ ਲੱਗ ਗਿਆ, ਫਿਰ ਤਾਂ ਐਨਓਸੀ ਦੀ ਲੋੜ ਨਹੀਂ ਹੈ ਕੋਈ
ਨਹੀਂ ਨਹੀਂ ਲੋੜ ਹੈ, ਨਹੀਂ
ਉਹ ਵੱਖਰਾ ਬੈਂਕ ਹੈ ਜੀ, ਉਹ ਉਹ ਤੁਸੀਂ ਕਹਿ ਕਹਿ ਸਕਦੇ ਹੋ ਆਪਣੇ ਵਰਕਰ ਕਹੋ ਵੀ ਉੱਧਰ ਜਮ੍ਹਾਂ ਕਰਾ ਲਓ।
ਨਹੀਂ ਲੋੜ ਹੈ ਜੀ।
ਨੰਬਰ ਦੋ
ਸਰ ਸਰ ਆਰਓ ਨੂੰ ਚੈੱਕ ਲਿਸਟ ਲਾਉਣੀ ਚਾਹੀਦੀ ਵੀ ਇਹ ਡਾਕੂਮੈਂਟ ਚਾਹੀਦੇ ਆ।
ਨਹੀਂ, ਉਹ ਦੇਖੋ,
ਹਾਂ, ਬਿਲਕੁਲ।
ਸਾਰੇ ਡਾਕੂਮੈਂਟ ਹੋਣ ਦੇ ਬਾਵਜੂਦ।
ਦੇਖੋ ਜੀ, ਮੈਂ
ਇੱਕ ਮਿੰਟ ਸਰ, ਇੱਕ ਮਿੰਟ।
ਮੇਰੀ ਗੱਲ ਹੀ ਕੈਚ ਕਰ ਰਹੇ, ਮੇਰੇ ਅੰਡਰ ਨਹੀਂ ਹੈਗੇ। ਮੈਂ ਮੈਂ ਅਸੀਂ ਤਾਂ ਸਾਡਾ ਮਹਿਕਮਾ ਬਾਹਰ ਹੈ ਸਟੇਟ, ਉਹ ਡੀਆਰਓ ਨਾ ਕਰੋ।
ਚਲੋ ਠੀਕ ਆ।
ਉਹ ਉਹ ਸਾਰੇ ਸਰ ਬੇਨਤੀ ਸੁਣੋ, ਜਿੰਨੇ ਪੰਚ ਸਰਪੰਚ ਦੀ ਇਲੈਕਸ਼ਨ ਲੜ ਰਹੇ ਉਹਨਾਂ ਦੇ ਵਾਸਤੇ ਵੀਡੀਓ ਹੀ ਸਭ ਕੁਝ ਹੈ।
ਹੂੰ ਹਾਂਜੀ ਹਾਂਜੀ।
ਤੁਸੀਂ ਤੁਸੀਂ ਤੇ- ਤੇ- ਤੁਹਾਨੂੰ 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 ਪਤਾ ਸ- ਜਿੰਨੇ ਵੀ ਪੰਚ ਲੜ ਰਹੇ, ਸਰਪੰਚ ਦੀ ਇਲੈਕਸ਼ਨ ਲੜ ਰਹੇ, ਵੀਡੀਓ ਸਭ ਕੁਝ ਉਹਨਾਂ ਨੇ ਤੁਹਾਡੇ ਤੱਕ ਹੀ ਆਉਣਾ।
ਨਹੀਂ, ਮੈਂ ਹੈਗੀ। ਹੂੰ ਨਹੀਂ ਨਹੀਂ
ਤੁਸੀਂ ਪਲੀਜ਼ ਉਹਨਾਂ ਨੂੰ ਜਿੰਨਾ ਵੀ
ਨਹੀਂ, ਜਿਹੜੇ ਆਰ ਓ ਨੇ ਜੀ, ਉਹ ਇੱਕ ਇਲੈਕਸ਼ਨ ਦਾ ਬੈਂਕ ਵੱਖਰਾ ਹੈ, ਇਲੈਕਸ਼ਨ ਇਲੈਕਸ਼ਨ ਕਮਿਸ਼ਨ ਦਾ ਬੈਂਕ ਹੈ ਉਹ।
ਮੈਂ ਮੈਂ ਸਭ- ਮੈਂ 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 ਤਾਂ ਫੋਲੋ ਕਰ ਗਿਆ, ਮੈਂ ਮੈਂ ਦੇਖੋ ਸਰ, ਮੈਂ ਫੋਲੋ ਕਰ ਗਿਆ। ਜਿਹੜੇ ਜਿਹੜੇ ਪੰਚ ਸਰਪੰਚ ਪਿੰਡਾਂ ਨੂੰ ਨਹੀਂ ਪਤਾ ਕਿ ਤੁਸੀਂ ਪਲੀਜ਼ ਉਹਨਾਂ ਨੂੰ ਜਦੋਂ ਕੋਈ ਐਨਓਸੀ ਆਉਂਦਾ ਵੀ ਹੈ, ਉਹਨਾਂ ਨੂੰ ਕਹੋ ਕਿ ਭਾਈ ਕਾਹਤੇ ਨਾ ਭਾਈ ਤੂੰ ਆਪਣਾ ਐਫੀਡੇਵਿਟ ਬਣਾ ਤੇ ਕੰਮ ਕਰ ਆਪਣਾ ਬਸ।
ਹੂੰ ਮੈਂ
ਉਹਨੂੰ ਤੁਸੀਂ ਆਪ ਤਾਂ ਚਲੋ ਗਾਈਡ ਤਾਂ ਕਰੋ ਉਹਨਾਂ ਨੂੰ।
ਮੇਰੇ ਤੱਕ ਮੈਂ ਤਾਂ ਕਹਿ ਰਿਹਾ ਸਾਰੇ ਖੜੇ, ਮੈਂ ਕਹਿ ਰਿਹਾ ਵੀ ਬਿਨਾਂ ਉਹ ਤੇ ਜਾਓ।
ਡੀਆਰਓ ਸਾਹਿਬ ਇੱਥੇ ਨੇ, ਇੱਥੇ ਵੀ ਕਿੱਥੇ
ਸਰ ਜਦ ਫਾਰਮ ਦੇਖੋ ਜੀ, ਸੇਵਾ ਘੋਸ਼ਣਾ ਪੱਤਰ ਲੱਗ ਗਿਆ, ਉਹ ਤਾਂ ਲੋੜ ਹੀ ਨਹੀਂ ਹੈਗੀ, ਐਨਓਸੀ ਦੀ ਲੋੜ ਨਹੀਂ ਹੈਗੀ।
ਦੇ ਉਹਨਾਂ
ਇਹ ਤਾਂ ਖੱਜਲ ਖੁਆਰ ਜਾਣਦੇ ਕਿ ਲੋਕਾਂ ਦੀਆਂ ਫਾਈਲਾਂ ਰਹਿ ਜੂਗੀਆਂ ਬਾਅਦ ਦੇ ਵਿੱਚ।
ਜੀ ਅਠਾਨਵੇਂ ਸੱਤ ਸੌ ਚੌਵੀ। ਬੱਚੇ ਤੋਂ ਛੁੱਟੀਆਂ ਆ ਗਈਆਂ ਯਾਰ, ਬਹੁਤ ਹੈਰਾਨ ਹੋ ਰਹੇ ਲੋਕ ਬਾਹਰ, ਕੋਈ ਹੱਜ ਨਹੀਂ ਬਾਹਰ ਮਤਲਬ ਇੰਨੇ ਕੁ।
ਕਹਿੰਦੇ
ਨਹੀਂ ਨਹੀਂ, ਐਨਓਸੀ ਦੀ ਲੋੜ ਨਹੀਂ, ਮੈਂ ਤਾਂ ਕਹਿ ਰਿਹਾ ਜੀ, ਮੈਂ ਤਾਂ ਕਹਿ ਰਿਹਾ, ਮੈਂ ਤਾਂ ਕਹਿ ਰਿਹਾ ਲੋੜ ਨਹੀਂ।
ਨੰਬਰ ਦੋ ਡੀਆਰਓ ਸਾਹਿਬ ਦਾ ਨੰਬਰ
ਮੇਰੇ ਕੋਲ ਆਉਣੇ, ਫਿਰ ਮੈਂ ਜਵਾਬ ਦੇ ਦਿਆਂ ਸਕਦਾ।
ਸਰ, ਇੱਕ ਪਰਫਾਰਮਾ ਸਰ ਜਿਹੜਾ ਭਰਦੇ ਬਣਾ ਅਪਲਾਈ ਕਰਨ ਵਾਸਤੇ, ਅੱਧੇ ਕਲਸਟਰਾਂ ਵਿੱਚ ਤਾਂ ਉਹਨਾਂ ਨੇ ਮਤਲਬ ਜਮ੍ਹਾਂ ਕਰ ਲਿਆ, ਅੱਧੇ ਕਹਿੰਦੇ ਕਾਲਮ ਹੋਰ ਵਧਾ ਕੇ ਲਿਓ ਜਿਹਦੇ ਵਿੱਚ। ਦੱਸੋ, ਜਿਹੜਿਆਂ ਨੇ ਜਮ੍ਹਾਂ ਕਰ ਲਿਆ ਉਹਨਾਂ ਨੂੰ ਨਹੀਂ ਪਤਾ ਜਾਂ ਫਿਰ ਜਿਹੜੇ ਨਹੀਂ ਜਮ੍ਹਾਂ ਕਰਦੇ ਉਹਨੂੰ ਜ਼ਿਆਦਾ ਪਤਾ ਹੈ। ਇੱਕ ਪਰਫਾਰਮਾ ਇੱਕ ਹੀ ਹੈ।
ਨੋ ਯਾਰ, ਜ਼ਿਆਦਾ ਤੰਗ ਹੋ
ਆਪ ਲਿਖਿਆ ਵਾ, ਦੇਖੋ ਜੀ, ਜਿਹੜੀ ਐਨਓਸੀ ਜਿਹੜਾ ਬੰਦਾ ਇਲੈਕਸ਼ਨ ਮਤਲਬ ਰਹਿ ਗਿਆ ਪੰਜ ਸਰਪੰਚ, ਉਹਨੂੰ ਜ਼ਰੂਰਤ ਹੈ ਜੀ ਇਹਦੀ।
ਆਮ ਬੰਦੇ ਨੂੰ ਨਹੀਂ ਲੋੜ।
ਆਮ ਬੰਦੇ ਨੂੰ ਕੋਈ ਜ਼ਰੂਰਤ ਨਹੀਂ, ਖੱਜਲ ਖੁਆਰ ਹੋਣੇ ਵਾਲਾ ਕੰਮ ਹੈ ਲੋਕਾਂ ਦਾ। ਲੋਕਾਂ ਨੂੰ ਦੱਸੋ ਜੀ, ਮਾੜਾ ਜਿਹਾ ਗਾਈਡ ਕਰੋ ਜਿਹੜੇ ਪ੍ਰੈਜ਼ਾਈਡਿੰਗ ਬੈਠੇ ਸਰ, ਉਹਨਾਂ ਕੋਲ ਮੈਂ
ਨਹੀਂ ਜੀ, ਵੀਡੀਓ ਸਾਹਿਬ ਇੱਕ ਵੀਡੀਓ ਸਾਹਿਬ
ਫੇਰ ਮੈਂ ਵੀ ਕਹਿ ਯਾਰ, ਜਿਹੜਾ ਉਹ ਜਿਹੜਾ ਇਲੈਕਸ਼ਨ ਕਰਾਉਣੇ ਵਾਲਾ ਬੈਂਕ ਵੱਖਰਾ ਹੈ, ਉਹ
ਸਰ ਸਰ ਮੈਂ ਉਹਨਾਂ ਨੂੰ ਬੈਂਕ
ਮੈਂ ਨਹੀਂ,
ਗੱਲ ਨਹੀਂ ਕਿ ਮੇਰੀ ਕਹਿ ਜੀ।
ਸਰ ਮਿਲਿਆ ਜੀ, ਮੈਂ ਦੱਸਿਆ ਉਹਨਾਂ ਨੂੰ।
ਉਹ ਤਾਂ ਤੁਸੀਂ ਸਾਰਾ ਮੈਂ ਅਸੀਂ ਤੁਹਾਡੀ ਗੱਲ ਸਮਝ ਗਏ,
ਮੈਂ
ਵੀਹ ਸਾਲ ਹੋ ਗਏ
ਦੇਖੋ ਮੇਰੀ ਉਹ
ਪਰ ਤੁਸੀਂ ਇਹ ਤਾਂ
ਸਾਨੂੰ ਫਾਈਲਾਂ ਭਰਦਿਆਂ ਨੂੰ।
ਉਹ ਡਿਊਟੀ ਵੱਖਰੀ ਲੱਗੀ ਹੋਈ ਇਲੈਕਸ਼ਨ ਕਮਿਸ਼ਨ।
ਤੁਹਾਨੂੰ ਹੀ ਪਤਾ, ਤੁਸੀਂ ਤੁਹਾਡੀ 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 ਕਿੰਨੀ ਸਰਵਿਸ ਹੋ ਗਈ ਤੁਹਾਨੂੰ ਹੀ ਪਤਾ ਵੀ ਪਿੰਡਾਂ ਵਾਲੇ ਨਹੀਂ ਸਮਝਦੇ, ਉਹਨੂੰ ਤਾਂ ਉਹਨਾਂ ਪਤਾ ਵੀਡੀਓ ਛਪੀ ਸਭ ਕੁਝ ਹੈ।
ਨਹੀਂ ਮੈਂ ਮੇਰੋ ਚਲੋ ਉਹ ਤਾਂ ਹੈ ਗੱਲ ਜੀ, ਪਰ ਮੈਂ ਤਾਂ ਇਹ ਕਹਿ ਸਕਦਾ ਵੀ ਜਾਓ ਐਫੀਡੇਵਿਟ ਲਾਓ,
ਮਤਲਬ ਮੈਂ ਤਾਂ ਐਸਡੀਐਮ ਸਾਹਿਬ ਨੂੰ ਵੀ ਕਿਹਾ ਸਵੇਰੇ, ਉਹਨਾਂ ਨੇ ਵੀ ਕਿਹਾ, ਕਹਿੰਦੇ ਬਿਲਕੁਲ ਲੋੜ ਨਹੀਂ ਹੈਗੀ।
ਐਫੀਡੇਵਿਟ ਦਾ ਜੀ ਸਾਡੇ ਮੁੰਡੇ ਬੈਠੇ ਜੀ, ਸਾ- ਸਾਡੇ ਪਿੰਡ ਦੀ ਇਹ ਪੰਚਾਇਤ ਆ ਜਿਹੜੀ ਬਣੀ ਸੰਮਤੀ ਨਾਲ ਬਣੀ ਆ,
ਮੈਂ ਲੋੜ ਹੀ ਨਹੀਂ ਗਰੁੱਪਾਂ ਮੈਂ ਗਰੁੱਪਾਂ 'ਚ ਮੈਂ ਪਾ
ਸਰ ਕੱਲ ਦਾ ਬੰਦਾ ਉਹ ਹਜੇ ਤੱਕ ਅੱਠ
ਇਹ- ਇਹਨਾਂ ਨੂੰ ਵੀ ਕੱਲ ਦੇ ਗੇੜੇ ਮਰਵਾਤੇ।
ਹਾਂਜੀ ਹਾਂ, ਬਹੁਤ ਚਾਰ ਦਿਨ ਮੈਨੂੰ ਹੋ ਗਏ ਘੁੰਮਦੇ ਨੂੰ ਜੀ ਖੁਦ।
ਪਿੰਡਾਂ ਦਾ, ਉਹਦੇ ਕੋਲ ਅੱਠ ਪਿੰਡਾਂ ਚੋਂ ਇੱਕ ਵੀ ਫਾਈਲ ਨਹੀਂ ਜਮ੍ਹਾਂ ਕਰੀ ਉਹਨੇ ਬੰਦੇ ਨੇ।
ਕਿੱਥੇ ਕਿ- ਕਿੱਥੇ ਕਿੱਥੇ ਬੈਠੇ ਨੇ ਉਹ?
ਖਿਦਰਾਬਾਦ ਖਿਦਰਾਬਾਦ ਬੈਠਾ ਏ, ਅੱਠ ਪਿੰਡਾਂ ਚੋਂ ਇੱਕ ਵੀ ਪਿੰਡ ਦੀ ਫਾਈਲ ਨਹੀਂ ਜਮ੍ਹਾਂ ਕਰੀ।
ਖਿਦਰਾਬਾਦ ਬੈਠੇ ਨੇ। ਚਲੋ ਚਲੋ ਚਲੋ, ਡੀਆਰਓ ਸਾਹਿਬ ਨਾਲ ਗੱਲ ਕਰੋ, ਉਹਦੇ ਕੋਲ ਚੱਲਦੇ, ਚਲੋ ਚਲੋ ਦਿਓ ਡੀਆਰਓ ਸਾਹਿਬ ਨਾਲ।
ਮੈਂ ਡੀਰੋ ਨੰਬਰ ਦਵਾਂ
ਸਰ ਨੂੰ ਉਹਨਾਂ ਨੇ ਕਾਲ ਕੀਤੀ ਆ ਉੱਥੋਂ,
ਉਹੀ ਆਬਜੈਕਸ਼ਨ ਲਾ ਰਹੇ ਖਿਜਰਾਬਾਦ ਵਾਲੇ ਸਭ ਤੇ।
ਉਹਨਾਂ ਨੇ ਕਾਲ ਕੀਤੀ ਹੈ ਸਰ ਨੂੰ, ਸਰ ਨਾਲ ਗੱਲ ਕੀਤੀ, ਸਰ ਕਹਿੰਦੇ ਵੀ ਲੈ ਰਹੇ ਆ ਸਾਰੇ ਲੈ
ਆਪਾਂ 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 ਚੱਲ ਆਪਾਂ ਚੱਲ ਆਪਾਂ ਆਪਾਂ ਦਿਓ।
ਅਨਪੜ੍ਹਤਾ ਵਾਲਾ ਕੰਮ ਹੋਇਆ ਵਾ, ਅਨਪੜ੍ਹਤਾ ਵਾਲਾ ਸਾਫ਼ ਲਿਖਿਆ ਜਿਹੜਾ ਬੰਦਾ ਇਲੈਕਸ਼ਨ ਲੜਿਆ ਵਾ
ਅਠਾਨਵੇਂ ਸੱਤ ਸੌ ਚੌਵੀ
ਅਠਾਨਵੇਂ ਸੱਤ ਸੌ ਚੌਵੀ
ਹੈ, ਜਾਣ ਕੇ ਲੋਕਾਂ ਨੂੰ ਭੰਬਲ ਗੁੱਸੇ ਪਾਇਆ ਵਾ।
ਸਤਾਈ ਜ਼ੀਰੋ ਪਚਵੰਜਾ।
ਸਤਾਈ ਜ਼ੀਰੋ ਪਚਵੰਜਾ।
ਹਾਂਜੀ,
ਸ਼ੁਭ ਨਾਂ ਕੀ ਇਹਨਾਂ ਦਾ?
ਇਹ ਜਿਹੜਾ ਨਿਊ ਡਿਊ ਹੈ ਜੀ,
ਚਾਵਲਾ ਜੀ ਨੇ
ਚਾਵਲਾ ਜੀ।
ਇਹਦੇ ਜਿਹੜੇ ਨਵੇਂ ਬੰਦਿਆਂ ਨੂੰ ਤਾਂ ਲੋੜ ਹੀ ਨਹੀਂ ਜੀ ਹੈਗੀ।
ਡੀ ਆਰ ਓ, ਇਹ ਇੰਚਾਰਜ ਨੇ। ਹਲਕੇ ਬਿਆਨ ਲਓ, ਫਾਰਮ ਜਮ੍ਹਾਂ ਕਰੋ।
ਤੁਸੀਂ ਸਾਰੇ ਜਿੰਨੇ ਵੀ ਪੰਚ ਦੇਖੋ ਬੇਨਤੀ ਹੈ,
ਸਾਰੇ ਹਲਫੀਆ ਬਿਆਨ ਲਾਏ ਵੇ ਸਾਡੇ ਪਿੰਡ ਦੇ ਸਰਪੰਚ ਜਿਹੜਾ ਪੰਚਾਇਤ ਜੁੜੀ ਹੋਈ ਮੋੜ ਤੇ ਜਿਨ੍ਹਾਂ ਨਾਲ
ਸਰ ਲੱਗੇ ਹੋਏ ਆ, ਸਾਰਾ ਕੁਝ ਲੱਗਿਆ ਵਾ ਨਾਲ, ਉਹ ਫਿਰ ਵੀ
ਕਿੱਥੇ ਚੱਲ ਉਹਦੇ ਕੋਲ ਚੱਲਦੇ ਆ, ਚੱਲ ਉਹਦੇ ਕੋਲ ਚੱਲ, ਉਹਦੇ ਕੋਲ ਉਹਦੇ ਕੋਲ ਚੱਲਦੇ।
ਖਿਜ਼ਰਾਬਾਦ ਜੀ।
ਡੀ ਆਰ ਓ ਨਾਲ ਗੱਲ ਕਰੋ, ਚਲੇ ਜਾਓ, ਲੈਣਗੇ।
ਸਰ, ਮੇਰੀ ਗੱਲ ਸੁਣੋ। ਕੱਲ ਅਸੀਂ ਫਾਈਲ, ਸਰ, ਇੱਕ ਮਿੰਟ ਦੇ ਦਿਓ ਜੀ। ਸਰ, ਕੱਲ ਅਸੀਂ ਫਾਈਲ ਜਮ੍ਹਾਂ ਕਰਾਉਣ ਗਏ। ਕੱਲ ਉਹਨਾਂ ਨੇ ਕਿਹਾ ਜਿਹੜਾ ਸਿਰਫ ਸਰਪੰਚ ਹੈ, ਸਿਰਫ ਉਹਨੂੰ ਉਹਨੂੰ ਜ਼ਰੂਰਤ ਹੈ ਜਿਹੜਾ ਇਤਰਾਜ਼ ਵਾਲਾ
ਵੀਰ ਉਹਨੇ ਹਜੇ ਤੱਕ ਇੱਕ ਫਾਈਲ ਨਹੀਂ ਜਮ੍ਹਾਂ ਕਰੀ। ਅੱਠ ਪਿੰਡ ਨੇ ਉਹਦੇ ਕੋਲ, ਇੱਕ ਵੀ ਫਾਈਲ ਨਹੀਂ ਜਮ੍ਹਾਂ ਹੋਈ ਅਜੇ ਤੱਕ।
ਤੁਸੀਂ ਤੁਸੀਂ
ਸਰਟੀਫਿਕੇਟ ਹੈ।
ਦੱਸੋ ਇੱਕ ਦਿਨ ਵਿਚਾਲੇ ਰਹਿ ਗਿਆ, ਫਾਈਲਾਂ ਕਦ ਜਮਾ
ਤੁਸੀਂ ਫਾਈਲਾਂ ਚੱਕੋ, ਚਲੋ ਜੀ ਉਹਦੇ ਕੋਲ ਚਲੋ।
ਚਲੋ
ਹੋਣਗੀਆਂ?
ਹੁਣ ਹਾਂ,
ਨਹੀਂ, ਡੀ ਆਰ ਓ ਗੱਲ ਕਰ ਲਗਾ।
ਹਾਂਜੀ, ਕੱਲ ਦੀ ਛੁੱਟੀ ਹੋ ਗਈ, ਪਰਸੋਂ ਦੀ ਛੁੱਟੀ ਹੋ ਗਈ।
ਡੀਆਰਓ ਲੱਗ ਨਹੀਂ ਰਿਹਾ। ਜਦ ਇਹ ਕਹਿ ਰਹੇ ਵੀਡੀਓ ਸਾਹਿਬ ਕਹਿ ਰਹੇ, ਐਸਡੀਐਮ ਸਾਹਿਬ ਕਹਿ ਰਹੇ ਵੀ ਲੋੜ ਨਹੀਂ ਹੈਗੀ, ਪਰ ਉਹ ਕ-
ਉਹਨਾਂ ਨੇ ਸਾਤੋਂ ਆਪੇ ਰਿਪੋਰਟ ਕਰਾਉਣੀ ਆ, ਉਹਨਾਂ ਦਾ ਕੰਮ ਆ ਰੋ
ਹੈਲੋ, ਹਾਂਜੀ ਡੀਆਰਓ ਸਾਹਿਬ,
ਤਾਂ ਹੁਣ ਲੈਟਰ ਵੀ ਜਾਰੀ ਕੀਤਾ ਆ, ਉਹਨਾਂ ਨੇ ਲੈਟਰ ਜਾਰੀ ਕੀਤਾ ਵੀ ਨਹੀਂ ਲੋੜ ਹੈਗੀ।
ਮੈਂ ਰਣਜੀਤ ਸਿੰਘ ਪਟਿਆਲਾ ਬੋਲਦਾ ਜੀ, ਪ੍ਰਧਾਨ ਜ਼ਿਲ੍ਹਾ ਕਾਂਗਰਸ ਕਮੇਟੀ ਮੋਹਾਲੀ।
ਹਾਂ ਲੈ।
ਉੱਥੇ ਜਾਂਦੇ ਆ ਬੰਦੇ ਉਹਨਾਂ ਨੂੰ ਵਾਪਸ ਸਾਡੇ ਫਾਇਦਾ ਸਾਰਾ ਮੋੜ ਦੀ ਉਹਨਾਂ ਨੇ।
ਅਹ ਕਿੱਥੇ ਹੋ ਤੁਸੀਂ, ਮਾਜਰੀ ਤੋਂ ਜੀ?
ਤਿੰਨ ਵਾਰ ਚਲੀ ਗਏ ਵਾਪਸ।
ਉਹਨਾਂ ਨੂੰ ਖੁਦ ਨਹੀਂ ਪਤਾ ਸਰ।
ਇੱਕ ਨਾ ਮੈਂ ਉਹਨਾਂ ਵੀਡੀਓ ਸਾਹਿਬ ਕੋਲ ਬੈਠਾ ਸੀ ਇੱਥੇ, ਅਹ ਉਹ ਕਹਿੰਦੇ ਐਸਡੀਐਮ ਸਾਹਿਬ ਨਾਲ ਵੀ ਸਵੇਰੇ ਗੱਲ ਹੋਈ ਸੀ, ਉਹ ਕਹਿ ਰਹੇ ਵੀ ਅਹ, ਮਤਲਬ ਐਨਓਸੀ ਦੀ ਲੋੜ ਨਹੀਂ,
ਕੱਲ ਕਹਿੰਦੇ ਕੱਲੀ ਸਰਪੰਚ ਦੀ ਚਾਹੀਦੀ ਹੈ, ਲੈ ਗਏ। ਅੱਜ ਕਹਿੰਦੇ ਵੀ ਪੰਜੇ ਮੈਂਬਰਾਂ ਦੀ ਚਾਹੀਦੀ ਹੈ।
ਕੱਲ੍ਹ ਦੀ ਛੁੱਟੀ ਹੈ।
ਐਫੀਡੇਵਿਟ ਬੰਦਾ ਦੇ ਦੂ, ਉਹ ਸਫੀਸ਼ੀਐਂਟ ਹੈ। ਤੇ ਤੁਹਾਡੇ ਜਿਹੜੇ ਨਾ ਇੱਥੇ ਆਪਣਾ ਖਿਜ਼ਰਾਬਾਦ ਨੇ ਆਰਓ ਬੈਠੇ, ਕਿਹੜਾ ਕਲਸਟਰ ਹੈ, ਖਿਜ਼ਰਾਬਾਦ ਬੈਠੇ ਨੇ ਆਰਓ, ਉਹਨਾਂ ਨੇ ਅਜੇ ਤੱਕ ਇੱਕ ਵੀ ਫਾਈਲ ਨਹੀਂ ਸਬਮਿਟ ਹੋਈ ਉੱਥੇ। ਉਹ ਇੰਨਾ ਹਰਾਸ ਕਰ ਰਹੇ ਲੋਕਾਂ ਨੂੰ ਇੱਥੇ, ਜੇ ਤੁਸੀਂ ਹਾਲ ਦੇਖੋਗੇ ਬਾਹਰ ਸੈਂਕੜੇ ਬੰਦੇ, ਮਤਲਬ ਸਮਝ ਨਹੀਂ ਆ ਰਹੀ। ਤੁਸੀਂ ਪਲੀਜ਼ ਆਪਣਾ ਸਾਰਿਆਂ ਨੂੰ ਕਹੋ ਵੀ ਜਦੋਂ ਆ ਆ ਲਓ ਡੀਆਰਓ
ਹੈਲੋ,
ਹਾਂ, ਚਲੋ ਦਿਨ ਬਣਾਓ, ਦਿਨ ਵਧਾਵੇ ਹੋਰ ਦੋ।
ਹਾਂਜੀ ਹਾਂਜੀ।
ਇਹ ਨਵੇਂ ਬੰਦੇ ਨੂੰ ਕੋਈ ਲੋੜ ਨਹੀਂ ਯਾਰ ਸਾਹਿਬ।
ਨਹੀਂ, ਉਹ ਇਹ- ਇਹਨਾਂ ਨੂੰ ਕਹਿਤਾ ਜੀ ਕਰਵਾ ਦਿਓ ਉੱਥੇ ਜਮਾ ਜੀ, ਬਿਨਾਂ ਉਹ ਤੋਂ ਐਨਓਸੀ ਤੇ।
ਐਨਓਸੀ ਇੱਕ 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 ਇੱਕ
ਉਰੇ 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 ਬਾਈ ਪੱਚੀ ਪਰਸੈਂਟ ਇਕੱਠ ਰਹਿ ਜਾਣਾ, ਬਲਾਕ ਮੈਂ ਇਕੱਠੇ ਨਹੀਂ ਰਹਿਣਾ ਹੈਗਾ, ਐਨਓਸੀ ਦਾ ਇਕੱਠ ਆ ਸਾਰੀ ਇਹ।
ਨਹੀਂ ਉਹ
ਡੀਆਰਓ ਆਪਣੇ
ਨਹੀਂ, ਮੈਂ ਤਾਂ ਉਹ ਉਹ ਤਾਂ ਐਨਓਸੀ ਕਰਕੇ ਕਹਿੰਦੇ ਸੀਗੇ, ਹਲਕੇ ਬਿਆਨ ਕਰਕੇ ਉਹ ਆਰਓ ਚੱਕ ਫੜਦੇ ਨਹੀਂ ਹੈਗੇ। ਪਲੀਜ਼ ਉਹਨਾਂ ਨੂੰ ਤੁਸੀਂ ਕਹੋ।
ਉਹ
ਜਿਹੜਾ ਨਹੀਂ ਲੈ ਰਿਹਾ, ਚਲੋ ਯਾਰ, ਲੈ ਕੇ ਚਲੋ ਜਿਹੜਾ ਨਹੀਂ ਲੈ ਰਿਹਾ।
ਮੈਂ ਤਾਂ ਐਨਓਸੀ ਦਾ ਪਹੁੰਚਿਆ ਸੀ ਮੈਂ ਕਹਿ
ਮੈਨੂੰ ਲੈ ਕੇ ਮੈਨੂੰ ਲੈ ਕੇ ਨਾ ਮੈਂ ਹਰਾਸ ਹੋ ਰਿਹਾ, ਲੋਕ ਸੈਂਕੜੇ ਦੇ ਇੱਧਰ ਲੱਗਾ ਇੱਧਰ ਉੱਧਰ ਫਿਰਦੇ ਯਾਰ, ਗਮਲੇ ਵਾਂਗ ਘੁੰਮ ਰਹੇ ਹੋ। ਬਸ ਸ਼ਬੀ।
ਠੀਕ ਹੈ ਜੀ।
ਸੁਬਾਹ ਕਾਲ ਕੀਤੀ ਆ ਉਸ ਬੰਦੇ ਨੇ, ਸੁਬਾਹ ਤੁਹਾਡੇ ਨਾਲ ਗੱਲ ਹੋਈ ਤੁਸੀਂ ਉਹਨਾਂ ਨੂੰ ਇਹ ਕਿਹਾ ਵੀ ਅ, ਜੇ ਚਾਹੀਦੀ ਤਾਂ ਲੈ ਜਾਓ, ਅਸੀਂ ਤਾਂ ਦੇਈ ਜਾਂਦੇ
ਮੈਂ ਉਹਨੂੰ ਕਹਿ ਅੱਛਾ ਵੀਰੇ।
ਤੋਂ ਲੈ ਕੇ ਆਏ ਉਹ ਜਦੋਂ ਲੋੜ ਹੀ ਨਹੀਂ ਫਿਰ ਕਿਉਂ ਚਾਹੀਦੀ?
ਸਰ, ਉਸ ਬੰਦੇ ਨੇ ਸੱਤ ਨੰਬਰ ਕਮਰਾ, ਅੱਠ ਪਿੰਡ ਨੇ ਇੱਕ ਵੀ ਫਾਈਲ ਨਹੀਂ ਜਮ੍ਹਾਂ ਕੀਤੀ ਆ, ਦਿਨ ਲਾਸਟ ਰਹਿ ਗਏ ਨੇ। ਉਹ ਖੁਦ ਕਹਿ ਰਿਹਾ, ਕਹਿੰਦਾ ਮੈਂ ਅਜੇ ਤੱਕ ਇੱਕ ਫਾਈਲ ਨਹੀਂ ਜਮ੍ਹਾਂ।
ਚਲੋ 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 ਬਿੱਟੂ ਜੀ, ਜਾਲ ਚੱਲੀ ਨਾ ਉਹਦੇ ਕੋਲ।
ਆਰਓ ਵਾਲੇ ਨੇ, ਹਾਂ, ਤੁਸੀਂ ਮੈਂ ਫੋਨ ਕਰਦਾ।
ਇੰਨਾ ਨਾ ਫਿਰ ਤੰਗ ਹੋ ਰਿਹਾ ਬਸ। ਇਹਦੇ ਚ ਕੋਈ ਇਹਦੇ ਚ ਕੋਈ ਕੁਛ ਨਹੀਂ ਹੈਗਾ।
ਮੇਰਾ ਤਾਂ ਕੁਛ ਨਹੀਂ ਹੈ ਜੀ।
ਇੱਕ ਮਿੰਟ, ਇੱਕ ਮਿੰਟ, ਮੇਰੇ ਨਾਲ ਤਾਂ ਮੇਰੇ ਨਾਲ ਅਹ, ਅਕਾਲੀ ਦਲ ਦੇ ਵੀ ਬੰਦੇ ਬਾਹਰ ਖੜੇ ਹੈਰਾਨ ਹੋ ਰਹੇ, ਉਹ ਵੀ ਕਹਿ ਰਹੇ ਤੇ ਆਪ ਦੇ ਬੰਦੇ, ਸਰਕਾਰ ਦੇ ਬੰਦੇ ਹਰਾਸ ਹੋ ਰਹੇ ਆ।
ਸਾਡਾ ਸਰਪੰਚ ਜੁੜੇ ਮੁੰਡਾ ਨਵਾਂ।
ਮੇ- ਮੇਰੀ ਨਹੀਂ ਗਲਤੀ ਜੀ, ਗੱਲ ਮੈਂ ਤਾਂ ਐਨਓਸੀ ਨਹੀਂ ਜਾ ਰਿਹਾ, ਪਰ ਹਲਫੀਆ ਬਿਆਨ ਉਹਨਾਂ ਨੇ ਲੈਣਾ, ਉਹ ਆਰਓ ਦੀ ਡਿਊਟੀ ਵੱਖਰੀ ਹੈ।
ਤੁਸੀਂ ਆਰ ਓ ਐਫੀਡੇਵਿਟ ਤੇ ਮੰਗੋ।
ਮੈਂ ਮੈਂ
ਸਭ ਤੋਂ ਪਹਿਲਾਂ ਫਾਈਲ ਅਸੀਂ ਜਮ੍ਹਾਂ ਕਰਾਉਣ ਆਏ ਸੀ, ਸਭ ਤੋਂ ਪਹਿਲਾਂ ਕਾਦੀ ਮਾਜਰੇ ਦੀ ਪਰਸੋਂ ਤਾਂ ਸਿਰਫ ਡਿਊਟੀ ਵਰਕਰ ਉੱਠੇ ਨੇ, ਸਰਬਸੰਮਤੀ ਨਾਲ ਪੰਚਾਇਤ ਹੈ।
ਸਾਨੂੰ ਵੀ ਤਿੰਨ ਤਿੰਨ ਵਾਰ
ਸਾਰੇ ਪੁਰਾਣੇ ਪੰਚ ਹੈ, ਨਵੇਂ ਪੰਚ ਹੈ।
ਸਾਡਾ ਮੈਂ ਜਾਂਦਾ ਮੈਂ ਜਾਂਦਾ।
ਤਿੰਨ ਵਾਰ ਜਾਇਆ। ਹਰ ਵਾਰ ਨਵੀਂ ਬਿਮਾਰੀ ਸੀ ਕੱਢ ਦਿੰਦੇ, ਕੱਲ ਫਾਰਮ 'ਚ ਨੁਕਸ ਕੱਢ ਕੇ ਭੇਜਤਾ।
ਜਾਣ ਬੁੱਝ ਕੇ ਹੈਰਾਨ ਕਰਨਾ ਪਤਾ ਨਹੀਂ ਤੇ
ਅਠਾਨਵੇਂ ਜ਼ੀਰੋ ਪਚਵੰਜਾ ਚੌਂਹਠ ਛੇ ਸੌ ਛਿਆਹਠ।
ਨੌ ਜ਼ੀਰੋ।